ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਪੂਰੇ ਠੀਕ ਠਾਕ ਆ। ਤੇ ਮਿੱਤਰੋ, ਅੱਜ ਆਪਣੇ ਨਾਲ ਦੇ ਘਰ ਵਾਲਿਆਂ ਨੇ ਘਰ ਪਾਉਣਾ ਸ਼ੁਰੂ ਕਰਨਾ ਹੁਣ। ਇੱਥੇ ਜਿਹੜਾ ਆਪਣਾ ਆਹ ਥਾਂ, ਉਹ ਟਰੈਕਟਰ ਟਰਾਲੀ ਖੜਾ, ਉੱਥੇ ਘਰ ਪਾਉਣਾ ਸ਼ੁਰੂ ਕਰਨਾ। ਤੇ ਅੱਜ ਨਲਕਾ ਲਵਾਉਣਾ ਆਪਾਂ ਉੱਥੇ। ਤੇ ਪਹਿਲਾਂ ਘਰੇ ਕੰਮ ਕਰਾਈ ਜਾਂਦੇ ਆਪਾਂ, ਚਾਦਰਾਂ ਚੂਦਰਾਂ ਲਾਈਆਂ ਉਹਨਾਂ ਦੇ ਘਰ। ਘਰ ਵੀ ਢਾਉਣਾ ਆਪਾਂ, ਢਾਇਆ ਅੱਜ ਅੱਧਾ ਪਚੱਧਾ। ਤੇ ਇੱਥੇ ਨਲਕਾ ਲਵਾਉਣੇ ਅੱਜ ਫਿਰ। ਆਜੋ ਵਲੌਗ ਬਣਾਵਾਂਗੇ, ਨਲਕਾ ਲੱਗਦੇ ਤੇ ਬੋਰ ਕਰਦੇ ਹਾਂ ਆਪਾਂ। ਆਜੋ ਫਿਰ ਮਿੱਤਰੋ। ਮਿੱਤਰੋ ਦੇਖੋ ਫਿਰ ਆਹ ਆਪਣੀ ਟਰਾਲੀ ਦੇ ਵਿੱਚ ਨਲਕੇ ਵਾਲਾ ਸਮਾਨ ਆ ਤੇ ਮੇਰਾ ਭਰਾ ਆ ਕਰਦਾ ਹੁਣ ਟਰੈਕਟਰ ਬੈਕ ਉੱਤੇ ਹੈਂ, ਫਕਾਰੇ ਮਾਰਦਾ ਫੋੜ ਛੱਤੀ ਤੀ। ਇਹ ਇਹਨਾਂ ਦੇ ਰਿਸ਼ਤੇਦਾਰਾਂ ਚੋਂ ਆਇਆ ਕਿਸੇ ਦਾ ਫੋੜ, ਰਿਸ਼ਤੇਦਾਰੀ ਦਾ ਟਰੈਕਟਰ ਆ। ਇਹ ਇੱਥੇ ਹੀ ਰਹੂਗਾ ਜਿੰਨਾ ਟਾਈਮ ਘਰ ਨਹੀਂ ਪੈਂਦਾ ਇੱਥੇ। ਮਿੱਤਰੋ, ਇੱਥੇ ਪਊਗਾ ਘਰ। ਦੇਖੋ ਫਿਰ ਇੰਨਾ ਥਾਂ ਹੀ ਥਾਂ ਘਰ ਪਾਉਣ ਵਾਸਤੇ। ਆਇਓ ਮਿੱਤਰੋ, ਇੱਥੇ ਕਰਦੇ ਆਂ ਬੈਕ ਤੇ ਉਹ ਚੁੰਡ ਚ ਨਲਕਾ ਲਾਉਣਾ ਆਪਾਂ। ਤੇ ਦੇਖੋ ਮਿੱਤਰੋ, ਫਿਰ ਲਾਉਣੇ ਆਪਾਂ ਤਿੰਨ ਤਲੰਗਾ ਆ। ਇੱਥੇ ਝੁੰਡ ਚ ਲਾਵਾਂਗੇ ਨਲਕਾ ਜਿੱਥੇ ਖੜਾ। ਚਲੋ ਫਿਰ ਆਜੋ। ਦੇਖੋ ਮਿੱਤਰੋ, ਫਿਰ ਹੁਣ ਵੇਹਨੇ ਇਹਨੂੰ ਲਾ ਕੇ ਤਲਿੰਗੇ ਨੂੰ ਕਿਵੇਂ ਲੰਘਦਾ ਤੇ ਕਿਵੇਂ ਨਹੀਂ। ਟੇਢਾ ਕਰਕੇ ਟਪਾਲਾ ਤਾਂ ਤਾਰਾਂ ਵੀ ਆ। ਆ ਮੁੰਡਾ ਪਾਵਰਫੁੱਲ ਆ। ਆ ਜਾ ਆ ਜਾ ਚੁਬਰਾ, ਪਾਈਪਾਂ ਥੱਲੇ ਆ ਗਿਆ। ਲਾ ਲਿਆ ਲਾ ਲਿਆ, ਰੱਖ ਦੇ ਇੱਥੇ। ਬੋਕੀ ਬਾਕੀ ਲਿਆਂਦੀ ਆ, ਲੱਤਾਂ ਲੁੱਤਾਂ ਹੀ ਲਿਆਂਦੀਆਂ ਆਪਾਂ। ਲਵਾਉਣੇ ਆ ਨਲਕਾ ਨੁਲਕਾ, ਫੇਰ ਪਵਾਵਾਂਗੇ ਘਰ ਨਾਲ। ਤੇ ਦੇਖੋ ਮਿੱਤਰੋ, ਫਿਰ ਹੁਣ ਆਪਾਂ ਖੜਾ ਕਰਦੇ ਆ ਇਹਨੂੰ, ਤਾਂ ਤੱਕ ਖੜਾ ਕਰਦੇ ਆ, ਖੜਾ ਕਰਦੇ ਆ ਤੇ ਫੇਰ ਆਪਾਂ ਬੋਕੀ ਬਾਕੀ ਮਾਰ ਕੇ ਸ਼ੁਰੂ ਕਰਾਂਗੇ ਨਲਕਾ ਲਾਉਣਾ। ਬਾਕੀ ਤਾਂ ਤਾਰਾਂ ਵੀ ਟੱਪਦੀਆਂ ਦੋ ਵਾਲੀਆਂ ਉੱਥੋਂ ਦੀ, ਉਹਨਾਂ ਨਾਲ ਵੀ ਨਾ ਲੱਗੇ, ਉਹ ਵੀ ਵੇਖਣਾ ਆਪਾਂ। ਉਧਰ ਚੋਬਰ ਲੱਗਿਆ ਪਿਆ। ਚੱਕਦੇ ਚੱਕਦੇ ਚੱਕਦੇ, ਬਸ। ਦੇਖੋ ਮਿੱਤਰੋ, ਲਾਸ ਲੰਮੀ ਕਰਦੇ ਹਾਂ ਲਾਸ। ਖੜ ਜਾ ਏ, ਗੰਢ ਅੜ ਗਈ। ਬਸ ਸਹੀ ਆ, ਬਸ ਇੱਥੇ ਯਾਰ।
ਜਿੱਥੇ ਹੁਣ ਨੱਪ ਦਾ ਨੱਪ ਲਊਗਾ।
<laughs> ਤੇ ਦੇਖੋ ਮਿੱਤਰੋ, ਫਿਰ ਆਪਾਂ ਸ਼ੁਰੂਆਤ ਕਰਤੀ। ਤੇ ਦੇਖੋ ਮਿੱਤਰੋ, ਫਿਰ ਹੁਣ ਆਪਾਂ ਸ਼ੁਰੂਆਤ ਕਰਤੀ ਬੋਕੀ ਨਾਲ। ਬੋਕੀ ਮਾਰਦੇ ਹਨ ਫਿਰ। ਠੀਕ ਹੈ, ਸ਼ੁਰੂ ਕਰਦੇ ਨਲਕਾ ਲਾਉਣਾ, ਬੋਰ ਕਰਨਾ ਮਤਲਬ। ਥੌੜੀ ਲੈ ਆਓ ਥੌੜੀ।
ਉਹ ਕੱਢ ਲੈ ਥੋੜੀ।
ਚਲੋ ਵੀ। ਤੇ ਦੇਖੋ ਮਿੱਤਰੋ, ਫਿਰ ਆਪਾਂ ਸ਼ੁਰੂ ਕਰਤਾ। ਹੁਣ ਬੋਕੀਆਂ ਮਾਰਦੇ ਆਂ। ਫਿਰ ਛੋਟੀ ਬੋਕੀ ਮਾਰੀ ਜਾਂਦੇ, ਫਿਰ ਵੱਡੀ ਬੋਕੀ ਮਾਰ ਕੇ ਕਰਦੇ ਆਂ ਸ਼ੁਰੂ। ਦੇਖੋ ਮਿੱਤਰੋ, ਦੇਖੋ ਫਿਰ ਆਪਾਂ ਹੁਣ ਬੋਕੀ ਪਾਉਣੇ ਆ, ਵਿੱਚ ਸਿੱਟਦੇ ਆ ਰੱਸਾ ਰੁੱਸਾ ਵਾਲੇ ਚਲਾਉਣੇ ਆ ਕੰਮ। ਆ ਜਾਓ ਫਿਰ, ਹੁਣ ਚਲਾਉਣੇ ਆ ਬੋਕੀ।
ਹੌਲੀ ਹੌਲੀ ਆਰਾਮ ਨਾਲ।
ਆ ਜਾਓ, ਚਲੋ ਮੁੰਡਿਓ, ਖਿੱਚੋ ਖਿੱਚੋ ਖਿੱਚੋ, ਚਲੋ ਚਲੋ ਚਲੋ। ਐ ਮਾਰਦੇ ਪੂਰੇ ਮੁੰਡੇ ਜ਼ੋਰ।
ਮੈਂ ਥੌਲੀ ਮਾਰੂੰਗਾ।
ਥੋੜੀ ਹਜੇ ਹੁਣੇ ਨੀ ਨਾ ਮਾਰਨੀ।
ਦੇਖ ਕਿੰਨੀ ਕੱਚੀ।
ਦੇਖੋ ਫਿਰ ਮਿੱਤਰੋ, ਐਂ ਜਾਂਦੀ ਹੈ, ਥੱਲੇ ਜਾਊਗੀ।
ਹੌਲੀ ਹੌਲੀ ਜਾਈ ਜਾਂਦੀ ਨਾ ਥੱਲੇ, ਐਂ ਸਾਰੀਆਂ ਜਾਣਗੀਆਂ, ਵਰਦੀਆਂ ਨਾ, ਐਂ ਸਾਰੀਆਂ ਜਾਣਗੀਆਂ।
ਚਲੋ ਬਈ, ਕਰ ਦੋ ਕੰਮ ਸ਼ੁਰੂ। ਅੱਠ ਪਾਈਪਾਂ ਲਿਆਂਦੀਆਂ ਅੱਸੀ ਫੁੱਟ। ਮੈਂ ਤਾਂ ਪੀ ਲਈ ਸੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤਵੀਂ ਆ ਰਹੀ, ਅੱਠਵੀਂ ਪੋ ਸਿੱਟਿਆਂ ਦੀ ਉੱਥੇ ਰੱਖਿਆਂ ਦੀ ਮਤਲਬ। ਤੇ ਫਿਰ ਜਦੋਂ ਪੈ ਗਈਆਂ ਸਾਰੀਆਂ ਹੁਣ ਉਦੋਂ ਵਿਖਾਵਾਂਗੇ, ਕਰਾਂਗੇ ਸ਼ੁਰੂ ਬਲੌਗ। ਚਲੋ ਫਿਰ ਮਿੱਤਰੋ, ਹੁਣ ਕਰਦੇ ਆਂ ਕਿਰਾਂ ਕੰਮ ਕਰਾਉਣੇ ਆ ਨਾਲ। ਤੇ ਦੇਖੋ ਮਿੱਤਰੋ, ਆਪਾਂ ਨੂੰ ਅੱਧਾ ਪੌਣਾ ਘੰਟਾ ਹੋ ਗਿਆ ਲੱਗੇ ਪਿਆ ਨੂੰ, ਤੇ ਹਜੇ ਤੀਕ ਦੋ ਪਾਈਪਾਂ ਹੀ ਪਈਆਂ, ਦੋ ਪਾਈਪਾਂ ਗਈਆਂ ਹਜੇ ਅੰਦਰ, ਦੂਜੀ ਵੀ ਜਮਾਂ ਜਾ ਵੜੀ। ਹੁਣ ਤੀਜੀ ਕਸਾਂਗੇ। ਤੇ ਆਪਣਾ ਰੱਸਾ ਖਿਲਾ ਰਿਹਾ ਉਹ ਉੱਥੋਂ ਦੀ। ਦੇਖੋ ਫਿਰ ਹੁਣ ਫਿਰ ਲਾਉਣੇ ਆ ਆਪਾਂ ਦੂਜੀ ਪੈਪ ਲਾਉਣੇ ਆ। ਆ ਇਹਨਾਂ ਚ ਲਾਉਣੇ ਆ ਕੋਈ ਪੈਪ। ਅੱਸੀ ਫੁੱਟ ਕਰਨਾ ਸ਼ਾਮ ਤੱਕ, ਵੇਖਦੇ ਆ ਹੁੰਦਾ ਕਿ ਨਹੀਂ ਹੁੰਦਾ। ਇਧਰ ਮੁੰਡਿਆਂ ਦਾ ਵੀ ਪੂਰਾ ਜ਼ੋਰ ਲੱਗੀ ਜਾਂਦਾ। ਦੇਖੋ ਮਿੱਤਰੋ, ਫਿਰ ਹੁਣ ਆਪਾਂ ਅਗਲੀ ਪੈਪ ਲਾ ਲਈ, ਤੀਜੀ ਪੈਪ ਲਾ ਲਈ ਆ। ਤੇ ਦੇਖੋ ਫਿਰ ਤੀਜੀ ਪੈਪ ਖੜੀ ਕਰ ਲਈ। ਚਾਰ ਰਹਿ, ਪੰਜ ਰਹਿ ਗਈਆਂ, ਇੱਕ ਉਧਰ ਪਈ ਆਪਣੀ ਪੈਪ, ਪੰਜ ਰਹਿ ਗਈਆਂ ਬਸ। ਅੱਧੇ ਘੰਟੇ ਚ ਇੱਕ ਪੈਪ ਜਾ ਵੜਦੀ ਹੈ ਥੱਲੇ। ਤੇ ਇੱਧਰ ਬੋਕੀ ਚੋਂ ਜਿਹੜਾ ਮਾਲ ਪੱਤਾ ਨਿਕਲਿਆ ਕੰਧ ਪਹਿਲਾਂ।
ਦੇਖੋ ਫਿਰ ਹੁਣ ਇਹ ਵੀ ਵਾੜ ਦਿੰਨੇ ਆ ਵਿੱਚ, ਤੇ ਜਿਹੜੀਆਂ ਰਹਿ ਗਈਆਂ ਪੰਜ ਵੀ ਵਿੱਚੇ ਹੀ ਜਾਣ ਦਿਆਂਗੇ ਤੇ ਫਿਰ ਲਵਾਵਾਂਗੇ। ਕੱਲ੍ਹ ਸ਼ਾਮ ਤੱਕ ਲੱਗੂਗਾ ਨਲਕਾ ਵੀ, ਇੱਥੇ ਫਿੱਟ ਹੋ ਜਾਊਗਾ ਜਮਾਂ ਓਕੇ।
ਅਗਲਾ ਵੀ ਕੀ ਕਰੇ, ਠੇਕਾ ਮਹਿੰਗਾ।
ਤੇ ਉਹ ਦੇਖੋ ਮਿੱਤਰੋ, ਹੁਣ ਪੈਪ ਕੱਸਤੀ ਜਮਾਂ। ਤੇ ਫਿਰ ਹੁਣ ਬਲੌਗ ਆਪਣਾ ਬਾਹਲਾ ਲੰਮਾ ਹੋਈ ਜਾਂਦਾ, ਹੁਣ ਬਲੌਗ ਦਾ ਆਪਾਂ ਇੱਥੇ ਹੀ ਕਰ ਦਿੰਦੇ ਐਂਡ ਫਿਰ, ਕਿਉਂਕਿ ਫਿਰ ਹੁਣ ਤਾਂ ਰੋਜ਼ ਹੀ ਆਇਆ ਕਰਨਗੇ। ਅਗਲੇ ਬਲੌਗ ਦੇ ਵਿੱਚ ਵਿਖਾ ਦਾਂਗੇ ਤੁਹਾਨੂੰ ਵੀ ਨਲਕਾ ਕੱਸਿਆ ਗਿਆ ਜਾਂ ਆਏਂ ਆ ਜਾਂ। ਹੁਣ ਤਾਂ ਰੋਜ਼ ਇੱਥੇ ਘਰ ਪੈਣਾ ਸ਼ੁਰੂ ਹੋ ਜਾਣਾ ਬਸ ਹੁਣ, ਉਦੋਂ ਤਾਂ ਫਿਰ ਓਕੇ ਦੀ ਰਿਪੋਰਟ ਹੀ ਹੋ ਜੀ ਜਮਾਂ। ਤੇ ਮਿੱਟੀ ਵਾਲੇ ਗੱਟੇ ਭਰ ਕੇ ਰੱਖਦੇ ਹਾਂ ਹੁਣ ਆਪਾਂ ਉਹਦੇ ਤੇ। ਮਿੱਟੀ ਦੇ ਗੱਟੇ ਭਰ ਕੇ ਰੱਖਣੇ ਪੈਣਗੇ ਆਪਾਂ ਨੂੰ, ਕਿਉਂਕਿ ਵਜਨ ਘੱਟ ਪੈਂਦਾ। ਪੱਟ ਪੱਟ ਕੇ ਮਿੱਟੀ ਰੱਖਣੀ ਪਊਗੀ। ਦੇਖੋ ਫਿਰ ਦੇਖੋ ਫਿਰ ਆਪਾਂ ਉਧਰ ਗੱਟੇ ਰੱਖ ਲਏ ਉੱਤੇ, ਉਹਦੇ ਬੋਕੀ ਦੇ ਉੱਤੇ ਗੱਟੇ ਰੱਖ ਲਏ। ਤੇ ਹੁਣ ਆਪਾਂ ਮਾਰਦੇ ਆ ਬੁੱਕੀਆਂ ਜਿਹੀਆਂ, ਪਾ ਦਿੰਨੇ ਪਾਈਪਾਂ।
ਠੀਕ ਹੈ, ਠੀਕ ਹੈ, ਵਧੀਆ।
ਤਿੰਨ ਪਾਈਪਾਂ ਦਾ ਜਾ ਵੜੀਆਂ, ਚੌਥੀ ਲਾ ਲਈ ਆਪਾਂ ਹੁਣ।
ਮੈਂ ਇੱਧਰ ਸੀਗਾ ਨਲਕਾ ਲਾਉਂਦਾ।
ਤੇ ਹੁਣ ਆਪਾਂ ਫਿਰ ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ, ਕਿਉਂਕਿ ਬਲੌਗ ਲੰਮਾ ਹੋਈ ਜਾਂਦਾ। ਤੇ ਫਿਰ ਆਪਣੇ ਹੁਣ ਡੇਲੀ ਤੋਂ ਤੀਜੇ ਦਿਨ ਫੇਰ ਬਲੌਗ ਆਉਣ ਲੱਗ ਜਾਣਗੇ ਸ਼ੁਰੂ। ਹੁਣ ਤੇ ਘਰ ਘੁਰ ਪੈਊਗਾ ਇੱਥੇ ਤੇ ਵਾਹਵਾ ਬਲੌਗ ਆਉਣਗੇ ਘੈਂਟ ਘੈਂਟ, ਜ਼ਰੂਰ ਵੇਖਿਓ ਜੀ। ਭਰਤ ਭੁਰਤ ਪਾਵਾਂਗੇ, ਉਦੋਂ ਆਉਣਗੇ ਬਥੇਰੇ ਬਲੌਗ। ਧੰਨਵਾਦ ਮਿੱਤਰੋ।